punjabi ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ, ਬਹੁਤ ਵੱਡਾ ਝਟਕਾ ਲੱਗਾ।
ਜੀ
ਪੂਰਨ ਸ਼ਾਹ ਕੋਟੀ ਦੇ ਅੱਜ ਚਲੇ ਜਾਣ ਨਾਲ। ਪਿਛ- ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਬਿਮਾਰ ਚਲੇ ਆ ਰਹੇ ਸੀ। ਉਹਨਾਂ ਦੀ ਸੰਗੀਤ ਦੀ ਦੁਨੀਆ ਨੂੰ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਉਹ ਪੰਜਵੀਂ ਜਮਾਤ ਸੀ ਜਦੋਂ ਉਹਨਾਂ ਦਾ ਅਹ, ਸੰਗੀਤ ਨਾਲ ਵਾਹ ਵਾਸਤਾ ਪਿਆ। ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਨਵੇਂ ਸਾਲ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਜਨਵਰੀ ਦੇ ਵਿੱਚ ਵਿਸ਼ੇਸ਼ ਸੈਸ਼ਨ, ਔਰ ਵਿਸ਼ੇਸ਼ ਸੈਸ਼ਨ ਦਾ ਜਿੱਦਾਂ ਮੁੱਖ ਮੰਤਰੀ bhagwantmann ਨੇ ਕਿਹਾ, ਜਿਹੜਾ ਨਵਾਂ ਦਿਹਾਤੀ ਰੁਜ਼ਗਾਰ ਬਿੱਲ ਪਾਸ ਕੀਤਾ ਪਾਰਲੀਮੈਂਟ ਨੇ, ਜੀ ਰਾਮ ਜੀ ਦੇ ਤੌਰ ਤੇ ਭਾਰਤ ਵਿਕਾਸ ਬਿੱਲ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ, ਉਹਦਾ ਕਹਿੰਦੇ ਅਸੀਂ ਡਟ ਕੇ ਵਿਰੋਧ ਕਰਾਈ ਕਰਾਂਗੇ ਔਰ ਉਸ ਬਿੱਲ ਦੇ ਖਿਲਾਫ ਪੰਜਾਬ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਜਾਏਗਾ।
ਹਾਂਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ news ਬਿਹਾਈਂਡ news. ਕਾਫੀ ਸਾਰੇ ਮੁੱਦਿਆਂ ਤੇ ਚਰਚਾ ਕਰਾਂਗੇ, ਕਈ ਸਾਰੇ ਸਿਆਸੀ ਮੁੱਦੇ ਵੀ ਨੇ, ਆਮ ਮੁੱਦੇ ਵੀ ਨੇ, ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਤੇ।
ਸਿਰੇ ਧੰਨਵਾਦ ਤੁਹਾਡਾ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ, ਸਭ ਤੋਂ ਪਹਿਲਾ ਸਵਾਲ ਸਿੱਧੂ ਸਾਹਿਬ ਵੀ, ਸੰਗੀਤ ਦੀ ਦੁਨੀਆ ਨੂੰ ਅੱਜ ਇੱਕ ਵੱਡਾ ਝਟਕਾ ਲੱਗਿਆ ਹੈ। ਸੂਫੀ ਉਸਤਾਦ ਜਿਹੜੇ ਨੇ, ਉਸਤਾਦ ਪੂਰਨ ਸ਼ਾਹ ਕੋਟੀ ਜੀ, ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ, ਤੇ ਇਸ ਸਥਿਤੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹਦੇ ਨਾਲ punjabi ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ, ਬਹੁਤ ਵੱਡਾ ਝਟਕਾ ਲੱਗਾ।
ਜੀ
ਪੂਰਨ ਸ਼ਾਹ ਕੋਟੀ ਦੇ ਅੱਜ ਚਲੇ ਜਾਣ ਨਾਲ। ਪਿਛ- ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਬਿਮਾਰ ਚਲੇ ਆ ਰਹੇ ਸੀ। ਉਹਨਾਂ ਦੀ ਸੰਗੀਤ ਦੀ ਦੁਨੀਆ ਨੂੰ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਉਹ ਦੇਖੋ, ਕਈ ਗੱਲਾਂ ਕਿਸੇ ਇਨਸਾਨ 'ਚ ਕੁਦਰਤੀ ਹੁੰਦੀਆਂ, ਉਹ ਬਚਪਨ ਤੋਂ ਹੀ ਸੰਗੀਤ ਦੀ ਦੁਨੀਆ ਨਾਲ ਜੁੜ ਗਏ ਸੀ। ਉਹ ਪੰਜਵੀਂ ਜਮਾਤ ਸੀ ਜਦੋਂ ਉਹਨਾਂ ਦਾ ਅਹ, ਸੰਗੀਤ ਨਾਲ ਵਾਹ ਵਾਸਤਾ ਪਿਆ ਤੇ ਪਟਿਆਲਾ ਦਾ ਜਿਹੜਾ ਸੰਗੀਤ ਘਰਾਣਾ, ਉੱਥੋਂ ਵੀ ਉਹਨਾਂ ਨੇ ਅਹ, ਜਿੰਨਾ ਕੁ ਬਣ ਸਕਦਾ ਸੀ ਉਹਨਾਂ ਕੋਲੋਂ ਸਿੱਖਿਆ ਲੈਣ ਦੀ ਕੋਸ਼ਿਸ਼ ਕੀਤੀ, ਸਿੱਖਿਆ ਲਈ।
ਬਿਲਕੁਲ।
ਪਰ ਉਹਨਾਂ ਨੇ ਸੰਗੀਤ ਜਗਤ ਜਾ ਕੇ ਆਪ ਤਾਂ ਨਾਮਣਾ ਖੱਟਿਆ ਹੀ ਖੱਟਿਆ, ਕਈ ਵੱਡੇ ਵੱਡੇ ਜਿਹੜੇ ਆਪਣੇ ਅਹ, ਪੈਰੋਕਾਰ ਕਹਿ ਲਈਏ, ਆਪਣੇ ਉਸਤਾਦ ਦੇ ਤੌਰ ਤੇ ਉਹਨਾਂ ਨੇ ਜਿਨ੍ਹਾਂ ਨੂੰ ਤਿਆਰ ਕੀਤਾ, ਉਹਨਾਂ 'ਚ ਹੰਸ ਰਾਜ ਹੰਸ ਸ਼ਾਮਲ ਹੈ, ਇਸੇ ਤਰੀਕੇ ਨਾਲ ਸਾਬਰ ਕੋਟੀ ਹੈ, ਅਹ, ਜੀ ਜੱਸੀ ਹੈ, ਤੇ ਉਹਨਾਂ ਦਾ ਬੇਟਾ ਜਿਹੜਾ ਹੈਗਾ ਮਾਸਟਰ ਸਲੀਮ, ਉਹ ਤਾਂ ਹੈ ਹੀ ਹੈ।
ਜੀ।
ਤੇ ਇੱਕ ਲੜੀ ਆਪਾਂ ਕਹਿੰਦੇ ਹਾਂ ਕਿ ਸੰਗੀਤ ਦੀ ਦੁਨੀਆ ਦੀ ਉਹਨਾਂ ਨੇ ਅੱਗੇ ਤੋਰੀ, ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਔਰ ਖਾਸ ਤੌਰ ਤੇ ਸੂਫੀ ਸੰਗੀਤ ਦੇ ਵਿੱਚ ਤਾਂ ਉਹ ਬਾਬਾ ਬੋਹੜ ਦੇ ਤੌਰ ਤੇ ਜਾਣੇ ਜਾਂਦੇ ਸੀ। ਅੱਜ ਉਹ ਜਦੋਂ ਸਾਡੇ ਕੋਲੋਂ ਸਦੀਵੀ ਰੁਖਸਤ ਲੈ ਗਏ, ਹਮੇਸ਼ਾ ਲਈ ਚਲੇ ਗਏ, ਤਾਂ ਸੰਗੀਤ ਜਗਤ ਨੂੰ ਤਾਂ ਘਾਟਾ ਪਿਆ ਹੀ ਪਿਆ।
ਜਿਹੜਾ ਪੰਜਾਬ ਹੈ, ਪੰਜਾਬੀਅਤ ਹੈ, ਉਹਦੇ ਲਈ ਵੀ ਇੱਕ ਬਹੁਤ ਵੱਡਾ ਘਾਟਾ ਹੈ। ਆਪਾਂ ਸਾਰੇ ਜਿਹੜੇ ਹੈਗੇ ਉਹਨਾਂ ਦੇ ਤੁਰ ਜਾਣ ਦੇ ਉੱਤੇ ਅਸੀਂ ਵੀ ਉਹਨਾਂ ਨੂੰ ਨਮਨ ਹੁੰਦੇ ਹਾਂ, ਉਹਨਾਂ ਦੇ ਲਈ ਅਫਸੋਸ ਦਾ ਪ੍ਰਗਟਾਵਾ ਕਰਦੇ ਹਾਂ, ਉਹਨਾਂ ਦੇ ਬੇਟੇ ਮਾਸਟਰ ਸਲੀਮ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ। ਜੀ।
ਜੀ, ਸਿਰਫ ਪੰਜਾਬ ਹੀ ਨਹੀਂ, ਦੁਨੀਆ ਭਰ ਦੇ ਕਈ ਸਾਰੇ ਜਿਹੜੇ ਜਿੱਥੇ ਵੀ ਸੰਗੀਤ ਪ੍ਰੇਮੀ ਬੈਠੇ ਨੇ, ਸਾਰਿਆਂ ਨੂੰ ਹੀ ਅੱਜ ਕਾਫੀ ਸਾਰਿਆਂ ਲਈ ਅਫਸੋਸ ਦਾ ਦਿਨ ਹੈ। ਅੱਗੇ ਵਧਦੇ ਹਾਂ ਜੀ।
ਜੀ ਬਿਲਕੁਲ
ਜਨਵਰੀ ਦੋ ਹਜ਼ਾਰ ਛੱਬੀ ਵਿੱਚ ਪੰਜਾਬ ਦੀ ਵਿਧਾਨ ਸਭਾ ਵਿੱਚ ਇੱਕ ਸਪੈਸ਼ਲ ਸੈਸ਼ਨ ਰਖਵਾਇਆ ਜਾ ਰਿਹਾ ਹੈ ਸੀਐਮ ਮਾਨ ਵੱਲੋਂ, ਤੇ ਉਹਨਾਂ ਦਾ ਨਵਾਂ ਬਿਆਨ ਆਇਆ ਹੈ ਇਸ ਮੁੱਦੇ ਤੇ ਵੀ ਉਹ ਇਸ ਸੈਸ਼ਨ ਦੇ ਤਹਿਤ ਵੀਜੀ ਰਾਮਜੀ ਬਿੱਲ, ਜਿਹੜਾ ਨਵਾਂ ਬਿੱਲ ਮਨਰੇਗਾ ਨੂੰ ਹਟਾ ਕੇ ਇੰਟਰੋਡਿਊਸ ਕੀਤਾ ਗਿਆ ਹੈ, ਉਸ ਦੇ ਖਿਲਾਫ ਖੜਨਗੇ। ਹੁਣ ਵੀਜੀ ਰਾਮਜੀ ਬਿੱਲ ਦੇ ਖਿਲਾਫ ਇਹ ਸੈਸ਼ਨ ਰੱਖਿਆ ਜਾ ਰਿਹਾ ਹੈ। ਇਸ ਬਾਰੇ ਕੀ ਕਹਿਣਾ ਤੁਹਾਡਾ, ਕਿਵੇਂ ਦੇਖਦੇ ਹੋ ਇਹਨੂੰ?
ਬਿਲਕੁਲ ਅਹਿਮ ਮੁੱਦਾ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ। ਦੇਖੋ ਕਿ ਅਹ, ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਨਵੇਂ ਸਾਲ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਜਨਵਰੀ ਦੇ ਵਿੱਚ ਵਿਸ਼ੇਸ਼ ਸੈਸ਼ਨ, ਔਰ ਵਿਸ਼ੇਸ਼ ਸੈਸ਼ਨ ਦਾ ਜਿੱਦਾਂ ਮੁੱਖ ਮੰਤਰੀ bhagwantmann ਨੇ ਕਿਹਾ ਕਿ ਜਿਹੜਾ ਨਵਾਂ ਦਿਹਾਤੀ ਰੁਜ਼ਗਾਰ ਬਿੱਲ ਪਾਸ ਕੀਤਾ ਪਾਰਲੀਮੈਂਟ ਨੇ, ਜਿਹਨੂੰ ਜੀ ਰਾਮ ਜੀ ਦੇ ਤੌਰ ਤੇ ਭਾਰਤ ਵਿਕਾਸ ਬਿੱਲ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ, ਉਹਦਾ ਕਹਿੰਦੇ ਅਸੀਂ ਡਟ ਕੇ ਵਿਰੋਧ ਤਾਂ ਕਰਾਂਗੇ ਕਰਾਂਗੇ ਔਰ ਉਸ ਬਿੱਲ ਦੇ ਖਿਲਾਫ ਪੰਜਾਬ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਜਾਏਗਾ।
ਹਾਂਜੀ
ਅਹ ਸ਼ਾਇਦ ਪੰਜਾਬ ਵਿਧਾਨ ਸਭਾ ਪਹਿਲੀ ਆਪਣੇ ਆਪ 'ਚ ਕਿਸੇ ਸੂਬੇ ਦੀ ਅਸੈਂਬਲੀ ਹੋਏਗੀ ਜਿਹੜਾ ਪਾਰਲੀਮੈਂਟ 'ਚ ਇਸ ਤਰ੍ਹਾਂ ਦਾ ਮਤਾ ਇਹ ਲਿਆਂਦਾ ਗਿਆ, ਪਾਸ ਕੀਤਾ ਗਿਆ ਬਿੱਲ, ਉਹਦੇ ਖਿਲਾਫ ਕਿਸੇ ਅਸੈਂਬਲੀ ਵੱਲੋਂ, ਪੂਰੇ ਜਾਣੀ ਸੂਬੇ ਵੱਲੋਂ ਵਿਰੋਧ ਦਾ ਪ੍ਰਗਟਾਵਾ ਕੀਤਾ ਜਾਏ। ਆਪਾਂ ਸਾਰੇ ਜਾਣਦੇ ਹਾਂ, ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਬਾਕੀ ਸਾਰੀਆਂ ਜਿਹੜੀਆਂ ਮੁੱਖ ਵਿਰੋਧੀ ਧਿਰਾਂ ਉਹ ਇਹਦਾ ਵਿਰੋਧ ਕਰ ਰਹੀਆਂ। ਹਾਲਾਂਕਿ ਆਪਸ ਵਿੱਚ ਇਹਨਾਂ ਦੇ ਮਤਭੇਦ ਹੈ। ਜੇ ਆਪਾਂ ਗੱਲ ਕਰੀਏ, congress ਹੋਰ ਬੋਲੀ ਬੋਲਦੀ ਹੈ, ਆਮ ਵਾਲੇ ਹੋਰ ਬੋਲੀ ਬੋਲਦੇ ਆ, akalidal ਹੋਰ ਬੋਲੀ ਬੋਲਦਾ ਹੈ, ਇਸ ਤਰ੍ਹਾਂ ਦੂਜੀਆਂ ਧਿਰਾਂ। ਪਰ ਜਿੱਥੋਂ ਤੱਕ ਸਵਾਲ ਹੈ ਇਹ ਦਿਹਾਤੀ ਵਿਕਾਸ ਜਿਹੜਾ ਹੈਗਾ ਰੁਜ਼ਗਾਰ ਬਿੱਲ ਲਿਆਂਦਾ ਗਿਆ ਜੀ ਰਾਮ ਜੀ, ਇਸ ਮੁੱਦੇ ਤੇ ਮੈਂ ਸੁਣ ਰਿਹਾ ਸੀ ਕਿ ਪੰਜਾਬ ਸ਼੍ਰੋਮਣੀ akalidal ਦੇ ਜਿਹੜੇ ਪ੍ਰਧਾਨ ਹੈ sukhbirbadal, ਉਹਨਾਂ ਨੇ ਵੀ ਕਿਹਾ ਹੈ ਕਿ ਜਿਹੜੇ ਗਰੀਬਾਂ ਨਾਲ ਧੱਕਾ ਕੀਤਾ ਗਿਆ, ਅਸੀਂ ਗਰੀਬਾਂ ਦੇ ਨਾਲ ਖੜੇ ਹਾਂ ਤੇ ਇਹ ਜਿਹੜਾ ਬਿੱਲ ਪਾਸ ਹੋਇਆ ਇਸ ਦੇ ਖਿਲਾਫ ਹੈ। ਹੁਣ ਜਦੋਂ ਪੰਜਾਬ ਵਿਧਾਨ ਸਭਾ 'ਚ ਸੈਸ਼ਨ 'ਚ ਆ ਹੀ ਰਿਹਾ ਬਿੱਲ, ਤਾਂ ਉੱਥੇ ਇੱਕ ਤਰੀਕੇ ਨਾਲ ਉੱਥੇ ਆਪ ਵਾਲਿਆਂ ਨੇ ਤਾਂ ਬਿੱਲ ਲਿਆਂਦਾ ਹੈ, ਉਹ ਤਾਂ ਸੋਰੀ ਮਤਾ ਲਿਆਂਦਾ, ਉਹ ਤਾਂ ਇਸ ਬਿੱਲ ਦੇ ਖਿਲਾਫ ਬੋਲਣਗੇ ਬੋਲਣਗੇ, ਪਰ ਇਸੇ ਤਰੀਕੇ ਨਾਲ congress ਪਾਰਟੀ ਵੀ ਡਟ ਕੇ ਜਿਹੜਾ ਹੈਗਾ ਮਤੇ ਦੀ ਹਮਾਇਤ ਬੋਲੇਗੀ ਤੇ ਬਿੱਲ ਦੀ ਵਿਰੋਧਤਾ ਕਰੇਗੀ, akalidal ਵੀ। ਸਿਰਫ ਪੰਜਾਬ ਦੇ ਵਿੱਚ ਇੱਕੋ ਇੱਕ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਹੋਣਗੇ, ਜੇ ਸਦਨ 'ਚ ਜਾਣਗੇ ਤਾਂ ਉਹ ਇਸ ਜਿਹੜਾ ਕੇਂਦਰ ਪਾਰਲੀਮੈਂਟ ਨੇ ਜਿਹੜਾ ਬਿੱਲ ਪਾਸ ਕੀਤਾ ਹੈ ਜੀ ਰਾਮ ਜੀ, ਉਹਦਾ ਹਮਾਇਤ ਕਰਨਗੇ। ਬਾਕੀ ਸਾਰਾ ਪੰਜਾਬ ਇਹ ਸੁਨੇਹਾ ਦੇਗਾ ਕਿ ਅਸੀਂ ਜਿਹੜਾ ਪਾਰਲੀਮੈਂਟ ਵੱਲੋਂ ਬਿੱਲ ਪਾਸ ਕੀਤਾ ਗਿਆ ਇਹਦੇ ਡਟ ਕੇ ਖਿਲਾਫ ਹੈ। ਕਿਉਂ ਡਟ ਕੇ ਖਿਲਾਫ ਹੈ? ਉਹ ਕਹਿੰਦੇ ਰੁਜ਼ਗਾਰ ਦਾ ਜਿਹੜੇ ਮੌਕੇ ਘੱਟ ਮਿਲਿਆ, ਕਹਿਣ ਨੂੰ ਤਾਂ ਕਹਿੰਦੇ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਮਿਲੇਗਾ, ਪਰ ਮਿਲਦਾ ਤਾਂ ਕਹਿੰਦੇ ਸੌ ਦਿਨ ਦਾ ਨਹੀਂ। ਫਿਰ ਸਭ ਤੋਂ ਵੱਡੀ ਗੱਲ ਆ, ਕੇਂਦਰ ਅੱਗੇ ਦਿੰਦਾ ਸੀ ਨੱਬੇ ਫੀਸਦੀ ਹਿੱਸਾ ਇਹਦੇ ਚ ਪਾਉਂਦਾ ਸੀ ਤੇ ਸੂਬੇ ਪਾਉਂਦੇ ਸੀ ਦਸ ਫੀਸਦੀ।
ਜੀ
ਹੁਣ ਸੱਠ ਚਾਲੀ ਦੀ ਰੇਸ਼ੋ ਕਰ ਦਿੱਤੀ ਹੈ, ਸੱਠ ਫੀਸਦੀ ਕੇਂਦਰ ਪਾਏਗਾ, ਚਾਲੀ ਫੀਸਦੀ ਵੀ ਕਹਿੰਦੇ ਸੂਬੇ ਪਾਉਣਗੇ। ਹੁਣ ਚਾਲੀ ਫੀਸਦੀ ਸੂਬੇ ਕਿੱਥੋਂ ਪਾਉਣਗੇ? ਸੂਬਿਆਂ ਕੋਲੇ ਤਾਂ ਪਹਿਲਾਂ ਹੀ ਪੈਸਾ ਨਹੀਂ। ਇਹਦਾ ਮਤਲਬ ਸਿੱਧੇ ਤੌਰ ਤੇ ਜਿਹੜੀ ਹੈਗੀ ਹੈ ਇਹ ਯੋਜਨਾ ਜਿਹੜੀ ਮਹਾਤਮਾ ਗਾਂਧੀ ਦੇ ਨਾਂ ਨਾਲ ਜਾਣੀ ਜਾਂਦੀ ਸੀ, ਉਹ ਤੋਂ ਹੱਥ ਧੋਣ ਵਾਲੀ ਗੱਲ ਹੈ।
ਬਿਲਕੁਲ
ਕੇਂਦਰ ਜਾਣੀ ਇਸ ਯੋਜਨਾ ਨੂੰ ਫੇਲ ਕਰਦਾ ਨਜ਼ਰ ਆ ਰਿਹਾ। ਪੰਜਾਬ ਹੀ ਨਹੀਂ, ਪੂਰੇ ਮੁਲਕ 'ਚ ਵਿਰੋਧੀ ਧਿਰਾਂ ਇਸ ਦਾ ਵਿਰੋਧ ਕਰ ਰਹੀਆਂ। ਪਾਰਲੀਮੈਂਟ ਦੇ ਅੰਦਰ ਵੀ ਸਦਨ ਤੱਕ ਨਹੀਂ ਚੱਲਣ ਦਿੱਤਾ ਗਿਆ congress ਤੇ ਦੂਜੀਆਂ ਵਿਰੋਧੀ ਧਿਰਾਂ ਵੱਲੋਂ। ਪਰ ਹੁਣ ਦੇਖਿਆ ਜਾਏਗਾ ਜਦੋਂ ਨਵੇਂ ਸਾਲ 'ਚ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਆਏਗਾ ਤਾਂ ਉਹਦੇ 'ਚ ਕਿਸ ਕਦਰ ਪੰਜਾਬ ਵਖਰੇਵੇਂ ਰੱਖਦਾ ਹੋਇਆ ਵੀ ਇਸ ਬਿੱਲ ਦੇ ਖਿਲਾਫ ਡਟ ਕੇ ਜਿਹੜਾ ਹੈਗਾ ਪੰਜਾਬ ਵਿਧਾਨ ਸਭਾ 'ਚ ਖੜਾ ਨਜ਼ਰ ਆਏਗਾ। ਜੀ
ਪਰ ਸਰ, ਇਹ ਤੇ ਇੱਕ ਹੋਰ ਸਵਾਲ ਪੁੱਛਾਂਗੀ ਤੁਹਾਡੇ ਤੋਂ ਵੀ ਮਿਨਿਸਟਰੀ ਅਫੇਅਰਸ ਵੱਲੋਂ ਜਿਹੜੇ ਕਿਰਨ ਰਿਜੀਜੂ ਨੇ, ਉਹ ਭਾਜਪਾ ਦੇ ਹੱਕ ਵਿੱਚ ਇਸ ਬਿੱਲ ਨਾਲ ਖੜੇ ਨੇ। ਉਹਨਾਂ ਦਾ ਕਹਿਣਾ ਹੈ ਵੀ ਇਸ ਇਸ ਬਿੱਲ ਨਾਲ ਜੋ ਹੈ ਕਰਪਸ਼ਨ, ਭ੍ਰਸ਼ਟਾਚਾਰ ਜੋ ਹੈ ਉਹ ਘਟੇਗਾ, ਲੁੱਟਮਾਰ ਘਟੇਗੀ। ਤਾਂ ਇਸ ਇਸ ਤੇ ਕਿਵੇਂ ਅਸਰ ਪੈ ਰਿਹਾ ਹੈ ਵੀ ਕਿ ਕਿਵੇਂ ਭ੍ਰਸ਼ਟਾਚਾਰ ਘਟ ਸਕਦਾ ਹੈ ਇਸ ਬਿੱਲ ਨਾਲ? ਤੁਹਾਡੇ ਕੀ ਵਿਚਾਰ ਨੇ ਇਸ ਤੇ?
ਬਿਲਕੁਲ ਠੀਕ ਹੈ, ਭਾਰਤੀ ਜਨਤਾ ਪਾਰਟੀ ਦਾ ਸਟੈਂਡ ਹੈ, ਸਪਸ਼ਟ ਸਟੈਂਡ ਹੈ। ਉਹਨਾਂ ਨੇ ਤਾਂ ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ, ਰਾਸ਼ਟਰਪਤੀ ਨੇ ਉਹਦੇ ਤੇ ਮੋਹਰ ਵੀ ਲਾ ਦਿੱਤੀ ਹੈ, ਪ੍ਰਵਾਨਗੀ ਦੇ ਦਿੱਤੀ ਹੈ। ਉਹ ਬਿੱਲ ਹੁਣ ਕਾਨੂੰਨ ਦਾ ਰੂਪ ਅਖਤਿਆਰ ਕਰ ਗਿਆ, ਹੁਣ ਬਿੱਲ ਨਹੀਂ ਰਹਿ ਗਿਆ, ਕਿਉਂਕਿ ਰਾਸ਼ਟਰਪਤੀ ਦੇ ਦਸਤਖਤ ਹੋਣ ਤੋਂ ਬਾਅਦ ਬਿੱਲ ਕਾਨੂੰਨ ਬਣ ਜਾਂਦਾ ਹੈ।
ਜੀ ਹਾਂਜੀ।
ਐਤਵਾਰ ਵਾਲੇ ਦਿਨ ਹੀ ਜਿਹੜਾ ਹੈਗਾ ਰਾਸ਼ਟਰਪਤੀ ਵੱਲੋਂ ਪ੍ਰਵਾਨਗੀ ਦੇ ਦਿੱਤੀ ਗਈ ਇਸ ਬਿੱਲ ਨੂੰ ਤੇ ਹੁਣ ਕਾਨੂੰਨ ਦੀ ਸ਼ਕਲ ਅਖਤਿਆਰ ਕਰ ਗਿਆ। ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਕਹਿ ਰਹੀ ਹੈ ਕਿ ਦੇਖੋ ਇਹਦੇ ਨਾਲ ਕੰਮ ਕਰਨ ਦੇ ਮੌਕੇ ਵਧੇਰੇ ਮਿਲਣਗੇ, ਭ੍ਰਿਸ਼ਟਾਚਾਰ ਹੁੰਦਾ ਸੀ, ਕਹਿੰਦੇ ਭ੍ਰਿਸ਼ਟਾਚਾਰ ਦਾ ਖਾਤਮਾ ਹੋਏਗਾ। ਔਰ ਬਿੱਲ ਜਿਹੜਾ ਹੈਗਾ ਜਿੱਥੇ ਤੱਕ ਸਵਾਲ ਹੈਗਾ ਮਜ਼ਦੂਰਾਂ ਦਾ, ਉਹਨਾਂ ਦੀ ਬਿਹਤਰੀ ਲਈ ਹੈ। ਨਾਲ ਕਹਿੰਦੇ ਜਿਹੜੇ ਸੱਠ ਦਿਨ ਦਾ ਗੈਪ ਰੱਖਿਆ ਗਿਆ ਹੈ, ਚਾਹੇ ਹਾੜੀ ਦੀ ਗੱਲ ਹੋਵੇ ਚਾਹੇ ਸਾਉਣੀ ਦੀ ਗੱਲ ਹੋਵੇ, ਕਿ ਸੱਠ ਦਿਨ ਇਹ ਸਕੀਮ ਚਾਲੂ ਨਹੀਂ ਰਹੇਗੀ, ਤਾਂ ਉਹ ਕਹਿੰਦੇ ਕਿਸਾਨਾਂ ਨੂੰ ਉਹਨਾਂ ਦਿਨਾਂ 'ਚ ਮਜ਼ਦੂਰ ਵੀ ਮਿਲਣਗੇ ਤਾਂ ਕਿ ਆਪਣਾ ਹਾੜੀ ਤੇ ਸਾਉਣੀ ਦਾ ਕੰਮ ਕਰ ਸਕਣ। ਇਸ ਕਰਕੇ ਕਹਿੰਦੇ ਉੱਥੇ ਜਿੱਥੇ ਮਜ਼ਦੂਰਾਂ ਨੂੰ ਤਾਂ ਦਿਹਾੜੀ ਮਿਲੇਗੀ ਮਿਲੇਗੀ, ਕਿਸਾਨਾਂ ਨੂੰ ਵੀ ਫਾਇਦਾ ਹੋ ਗਿਆ। ਤਾਂ ਕਈ ਫਾਇਦੇ ਭਾਜਪਾ ਵੱਲੋਂ ਗਿਣਾਏ ਜਾ ਰਹੇ ਆ, ਪਰ ਇਹਦੇ ਬਾਵਜੂਦ ਵੀ ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਨੂੰ ਇਹ ਗੱਲ ਕਿਧਰੇ ਜੱਚ ਨਹੀਂ ਰਹੀ। ਉਹ ਕਹਿੰਦੇ ਵੀ ਇਹ ਤਾਂ ਬੜੀ ਜ਼ਿਆਦਤੀ ਕੀਤੀ ਗਈ ਹੈ, ਇਸ ਤਰ੍ਹਾਂ ਜਿਹੜਾ ਬਿੱਲ, ਇਹਦਾ ਬਿੱਲ 'ਚ ਨੁਕਸ ਕੀ ਸੀ? ਕਹਿੰਦੇ ਉਹ ਬਿੱਲ ਜਿਹੜਾ, ਜਿਹੜੇ ਬਿੱਲ ਨੇ ਦਿਹਾਤੀ ਮਜ਼ਦੂਰਾਂ ਨੂੰ ਪੈਰਾਂ ਸਿਰ ਖੜਾ ਕੀਤਾ। ਖਾਸ ਤੌਰ ਤੇ ਉਹਨਾਂ ਦਾ ਕਹਿਣਾ ਕਿ ਕਰੋਨਾ ਦੇ ਸਮੇਂ 'ਚ ਜੇ ਸਭ ਤੋਂ ਵੱਧ ਕੋਈ ਆਸਰਾ ਸੀ ਤਾਂ ਇਸ ਕਾਨੂੰਨ ਕਰਕੇ ਸੀ ਜਿਹੜਾ ਹੈਗਾ ਮਨਰੇਗਾ ਕਰਕੇ ਉਹਨਾਂ ਨੂੰ ਰੁਜ਼ਗਾਰ ਮਿਲਿਆ।
ਜੀ
ਰੁਜ਼ਗਾਰ ਕਰਕੇ ਕਰੋਨਾ ਦੇ ਚੱਲਦਿਆਂ ਵੀ ਉਹਨਾਂ ਨੂੰ ਰੋਜੀ ਰੋਟੀ ਨਹੀਂ ਖੁੱਸੀ, ਰੋਟੀ ਖਾਂਦੇ ਰਹਿ ਗਏ। ਤੇ ਇਸ ਬਿੱਲ ਦੇ ਆਉਣ ਨਾਲ ਕਹਿੰਦੇ ਹੁਣ ਬਹੁਤ ਵੱਡਾ ਜਿਹੜਾ ਕਾਨੂੰਨ ਬਣ ਗਿਆ, ਬਹੁਤ ਵੱਡਾ ਘਾਟਾ ਮਜ਼ਦੂਰਾਂ ਜਿੱਥੇ ਪਏਗਾ ਉੱਥੇ ਜਿਹੜਾ ਕਹਿੰਦੇ ਜਿਹੜਾ ਭਾਰਤੀ ਜਨਤਾ ਪਾਰਟੀ ਇਹਦੇ ਤੇ ਰਾਜਨੀਤੀ ਕਰ ਰਹੀ ਹੈ ਕਿ ਮਹਾਤਮਾ ਗਾਂਧੀ ਦਾ ਨਾਂ ਹਟਾਇਆ ਗਿਆ, ਜਿਹੜਾ ਆਪਣੇ ਆਪ 'ਚ ਇੱਕ ਬਹੁਤ ਵੱਡਾ, ਹਾਲਾਂਕਿ congress ਪਾਰਟੀ ਨੇ ਤਾਂ ਇਸ ਮੁੱਦੇ ਤੇ ਹੁਣ ਸਤਾਈ ਆ ਰਿਹਾ, ਸਤਾਈ ਨੂੰ ਦਸੰਬਰ ਦੀ ਆਪਾਂ ਗੱਲ ਕਰੀਏ, ਮੀਟਿੰਗ ਵੀ ਬੁਲਾਈ ਆਪਣੇ ਕਾਰਜਕਾਰਨੀ ਕਮੇਟੀ ਦੀ, ਔਰ ਉਹਦੇ ਦੇਸ਼ ਵਿਆਪੀ ਪੱਧਰ ਤੇ ਕਿਸ ਤਰ੍ਹਾਂ ਦਾ ਪ੍ਰੋਟੈਸਟ ਅੱਗੇ ਲਿਖਿਆ ਜਾਏਗਾ, congress ਇਹਦੇ ਬਾਰੇ ਵੀ ਫੈਸਲਾ ਕਰੇਗੀ। congress ਦੇ ਕੱਦਾਵਰ ਨੇਤਾ ਚਿਦੰਬਰਮ, ਉਹਨਾਂ ਨੇ ਤਾਂ ਇੱਥੋਂ ਦਾ ਕਹਿਤਾ, ਕਹਿੰਦੇ ਵੀ ਮਹਾਤਮਾ ਗਾਂਧੀ ਦੀ ਅੱਗੇ ਤਾਂ ਹੱਤਿਆ ਹੀ ਹੋਈ ਸੀ ਤੇ ਹੁਣ ਉਹਦੀ ਰੂਹ ਦੀ ਹੱਤਿਆ ਹੋਈ ਹੈ, ਕਹਿੰਦੇ ਦੂਜੀ ਵਾਰ ਮਹਾਤਮਾ ਗਾਂਧੀ ਦੀ ਹੱਤਿਆ ਹੋ ਗਈ ਹੈ। ਇੱਥੋਂ ਦਾ congress ਦੇ ਆਗੂ ਇਸ ਬਿੱਲ ਨੂੰ, ਇਸ ਕਾਨੂੰਨ ਨੂੰ ਲੈ ਕੇ ਵਿਰੋਧ ਕਰ ਰਿਹਾ, ਭਾਜਪਾ ਦੇ ਸਿੱਧੇ ਤੌਰ ਤੇ ਨਿਸ਼ਾਨੇ ਸਾਧ ਰਹੇ ਆ।
ਹੂੰ ਜੀ ਅੱਗੇ ਵਧਦੇ ਹਾਂ ਜੀ।
ਜੀ
ਹੁਣ ਵੱਡੀ ਖਬਰ ਸਾਹਮਣੇ ਆਈ ਹੈ ਅੱਜ ਪੰਜਾਬ ਵਿੱਚ, ਪੰਜਾਬ ਦੇ ਤਿੰਨ ਸੂਬੇ ਅੱਜ ਪਵਿੱਤਰ ਸ਼ਹਿਰ ਕਰਾਰ ਕਰ ਦਿੱਤੇ ਗਏ ਨੇ। ਅੰਮ੍ਰਿਤਸਰ, ਤਲਵੰਡੀ ਸਾਬੋ ਅਤੇ ਅਨੰਦਪੁਰ ਸਾਹਿਬ, ਇਹ ਤਿੰਨੋਂ ਸ਼ਹਿਰ ਜੋ ਹੈ ਉਹ ਅੱਜ ਤੋਂ ਪਵਿੱਤਰ ਕਹਾਏ ਜਾਣਗੇ। ਇਸ ਤੇ ਕੀ ਵਿਚਾਰ ਨੇ ਸਰ ਤੁਹਾਡੇ? ਪੰਜਾਬ ਗਵਰਨਮੈਂਟ ਦੇ ਲਿੱਤੇ ਹੋਏ, ਪੰਜਾਬ ਸਰਕਾਰ ਦੇ ਲਿੱਤੇ ਹੋਏ ਇੰਨੇ ਵੱਡੇ ਕਦਮ ਬਾਰੇ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ ਬੀਬਾ, ਇਹ ਪਹਿਲਾਂ ਜਦੋਂ ਆਪਾਂ ਸਾਰੇ ਜਾਣਦੇ ਹਾਂ ਅਨੰਦਪੁਰ ਸਾਹਿਬ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਹੋਇਆ ਸੀ, ਜਦੋਂ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਅਨੰਦਪੁਰ ਸਾਹਿਬ ਮਨਾਇਆ ਗਿਆ।
ਜੀ
ਉਸ ਵੇਲੇ ਹੀ ਮੁੱਖ ਮੰਤਰੀ bhagwantmann ਨੇ ਐਲਾਨ ਕਰ ਦਿੱਤਾ ਸੀ ਕਿ ਪੰਜਾਬ ਦੇ ਜਿਹੜੇ ਤਿੰਨ ਜਿੱਥੇ ਤਖਤ ਸਾਹਿਬਾਨ ਨਾਲ ਸੰਬੰਧਿਤ ਸ਼ਹਿਰ ਹੈ, ਉਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ ਔਰ ਉਹ ਅੱਜ ਤੋਂ ਲਾਗੂ ਹੋ ਗਿਆ। ਉਹ ਜਿਹੜਾ ਐਲਾਨ ਕੀਤਾ ਗਿਆ ਸੀ ਉਹਦੇ ਮੁਤਾਬਕ ਜਿੱਦਾਂ ਆਪਾਂ ਜ਼ਿਕਰ ਕੀਤਾ ਹੀ ਹੈ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਤਲਵੰਡੀ ਸਾਬੋ ਦੀ ਗੱਲ ਕਰ ਲਈਏ, ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਤਿੰਨਾਂ ਸ਼ਹਿਰਾਂ ਨੂੰ ਜਿਹੜਾ ਹੈਗਾ ਪਵਿੱਤਰ ਸ਼ਹਿਰ ਐਲਾਨਿਆ ਗਿਆ। ਤੇ ਉੱਥੇ ਹੁਣ ਮੀਟ ਦੀ ਗੱਲ ਕਰ ਲਈਏ, ਸ਼ਰਾਬ ਦੀ ਗੱਲ ਕਰ ਲਈਏ ਤੇ ਸਿਗਰਟ ਵਗੈਰਾ ਦੀ, ਤੰਬਾਕੂ ਦੀ, ਨਸ਼ਿਆਂ ਦੀ ਗੱਲ ਕਰ ਲਈਏ, ਉਹਨਾਂ ਦੀ ਮੁਕੰਮਲ ਤੌਰ ਤੇ ਮਨਾਹੀ ਹੈ।
ਜੀ
ਅੰਮ੍ਰਿਤਸਰ ਜਿਹੜਾ ਹੈਗਾ ਉਹਦੇ ਨਾਲ ਜਿਹੜਾ ਗਲਿਆਰੇ ਨਾਲ ਸੰਬੰਧਿਤ ਏਰੀਆ, ਉਸ ਏਰੀਏ 'ਚ ਮਨਾਹੀ ਰਹੇਗੀ, ਬਾਕੀ ਖੇਤਰ ਤੇ ਜਿਹੜਾ ਹੈਗਾ ਇਹ ਕਾਨੂੰਨ ਲਾਗੂ ਨਹੀਂ ਹੋਏਗਾ। ਸੋ ਵੱਡਾ ਫੈਸਲਾ। ਮੈਂ ਤਾਂ ਇਹ ਵੀ ਦੇਖ ਰਿਹਾ ਕਿ aamadmiparty ਦੇ ਇੱਕ ਕੱਦਾਵਰ ਆਗੂ ਜਿਹਨਾਂ ਕੁਲਦੀਪ ਧਾਲੀਵਾਲ ਵੀ ਹੈ, ਕੁਲਦੀਪ ਧਾਲੀਵਾਲ ਕਹਿ ਰਿਹਾ ਕਿ ਜਿਹੜੇ ਆਗੂ ਜਾਂ ਜਿਹੜੀਆਂ ਪਾਰਟੀਆਂ, ਜਿਹੜੀਆਂ ਧਿਰਾਂ ਆਪਣੇ ਆਪ ਨੂੰ ਪੰਥਕ ਕਹਾਉਂਦੇ ਸੀ, ਕਹਿੰਦੇ ਅਸੀਂ ਪੰਥਕ ਹਾਂ, ਉਹਨਾਂ ਵੱਲੋਂ ਤਾਂ ਫੈਸਲੇ ਲਏ ਨਹੀਂ ਗਏ।
ਜੀ
ਤੇ ਦੇਖੋ ਕਹਿੰਦੇ ਮੁੱਖ ਮੰਤਰੀ bhagwantmann ਦੀ ਸਰਕਾਰ ਹੈ, ਉਸ ਨੇ ਕਿੱਡਾ ਵੱਡਾ ਫੈਸਲਾ ਲਿਆ, ਜਿੱਥੇ ਸਾਡੇ ਤਖਤ ਸਾਹਿਬਾਨ ਆ, ਜਿੱਥੇ ਲੱਖਾਂ ਸ਼ਰਧਾਲੂ ਨਤਮਸਤਕ ਹੋਣ ਆਉਂਦੇ ਆ, ਦੁਨੀਆ ਭਰ ਚੋਂ ਆਉਂਦੇ ਆ, ਉਹਨਾਂ ਸ਼ਹਿਰਾਂ ਵਿੱਚ ਪਵਿੱਤਰ ਐਲਾਨਿਆ ਗਿਆ। ਤਾਂ ਕਿਹਨੇ ਐਲਾਨਿਆ ਇੰਨੇ ਲੰਬੇ ਸਮੇਂ ਬਾਅਦ? aamadmiparty ਜਾਣੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ। ਜੀ
ਅੱਗੇ ਵੱਧ ਕੇ ਗੱਲ ਕਰਦੇ ਹਾਂ ਜੀ ਪੰਜਾਬ ਸਰਕਾਰ ਵੱਲੋਂ ਲਿੱਤੇ ਗਏ ਇੱਕ ਹੋਰ ਵੱਡੇ ਕਦਮ ਬਾਰੇ, ਜਿਹੜਾ ਕਿ ਕਹਿ ਰਹੇ ਨੇ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਤੋਂ ਇੱਕ ਸਿਹਤ ਬੀਮਾ ਯੋਜਨਾ ਲਾਗੂ ਕਰ ਦਿੱਤੀ ਜਾਏਗੀ, ਜਿਹਦੇ ਤਹਿਤ ਹਰ ਪਰਿਵਾਰ, ਪੰਜਾਬ ਦੇ ਹਰ ਛੋਟੇ ਵੱਡੇ ਪਰਿਵਾਰ ਨੂੰ ਦਸ ਲੱਖ ਤੱਕ ਦੀ ਬੀਮਾ ਉਹ ਪਰਿਵਾਰ ਕਰਾ ਸਕਦਾ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ ਸਰ? ਕੀ ਮੁਨਾਫਾ ਹੋ ਸਕਦਾ ਹੈ ਇਸ ਚੀਜ਼ ਦਾ ਪਰਿਵਾਰਾਂ ਨੂੰ?
ਜੀ ਬਿਲਕੁਲ। ਦੇਖੋ, ਇਹਦਾ ਜਿੱਥੇ ਤੱਕ ਫਾਇਦੇ ਦੀ ਗੱਲ ਹੈ, ਤਕਰੀਬਨ ਪੈਂਹਠ ਲੱਖ ਜਿਹੜੇ ਪੰਜਾਬੀ ਪਰਿਵਾਰ ਹੈ ਜਿਨ੍ਹਾਂ ਨੂੰ ਸਿੱਧੇ ਤੌਰ ਤੇ ਸਿਹਤ ਬੀਮਾ ਜਿਹੜੀ ਯੋਜਨਾ ਲਿਆਂਦੀ ਗਈ ਹੈ, ਇਹਦੇ ਨਾਲ ਲਾਭ ਹੋਏਗਾ। ਲਾਭ ਦੀ ਗੱਲ ਇਹ ਹੈ ਕਿ ਪਹਿਲਾਂ ਤਾਂ ਪੰਜ ਲੱਖ ਰੁਪਏ ਤੱਕ ਸੀਮਿਤ ਸੀ, ਹੁਣ ਇਸ ਸਕੀਮ ਨੂੰ ਵਧਾ ਕੇ ਦਸ ਲੱਖ ਕਰ ਦਿੱਤਾ ਗਿਆ।
ਜੀ
ਦਸ ਲੱਖ ਤੱਕ ਜਾਣੀ ਕੋਈ ਵੀ ਮਰੀਜ਼ ਹਸਪਤਾਲ 'ਚ ਜਾ ਕੇ ਇਲਾਜ ਕਰਵਾ ਸਕਦਾ, ਉਹਦੇ ਉੱਪਰ ਕੋਈ ਬੋਝ ਨਹੀਂ ਹੋਏਗਾ। ਇਹ ਸਕੀਮ ਦੀ ਜਿਹੜੀ ਡਿਟੇਲ ਜੇ ਆਪਾਂ ਗੱਲ ਕਰੀਏ ਤਾਂ ਜਿਹੜੀਆਂ ਬੀਮਾ ਕੰਪਨੀ ਜਿਹਦੇ ਨਾਲ ਸਮਝੌਤਾ ਹੋਇਆ, ਇੱਕ ਲੱਖ ਰੁਪਇਆ ਤਾਂ ਉਸ ਨੂੰ ਦੇਣਾ ਉਹ ਜਾਣੀ ਦੇਗੀ ਆਪਣੇ ਕੋਲੋਂ, ਬਾਕੀ ਦਾ ਜਿਹੜਾ ਨੌ ਲੱਖ ਰੁਪਇਆ ਉਹ ਪੰਜਾਬ ਸਰਕਾਰ ਅਦਾ ਕਰੇਗੀ।
ਜੀ
ਜਾਣੀ ਕੁੱਲ ਦਸ ਲੱਖ ਦਾ ਇੰਸ਼ੋਰੈਂਸ ਹੋ ਗਈ। ਜਿਹੜੇ ਮਰੀਜ਼ ਹਸਪਤਾਲ 'ਚ ਇਲਾਜ ਕਰਾਉਣਗੇ ਉਹਨਾਂ ਨੂੰ ਪੈਂਹਠ ਲੱਖ ਪਰਿਵਾਰਾਂ ਨੂੰ ਇਸ ਦਾ ਲਾਭ ਮਿਲੇਗਾ। ਔਰ ਮੁੱਖ ਮੰਤਰੀ bhagwantmann ਦਾ ਇਹ ਦਾਅਵਾ ਹੈ, ਕਹਿਣਾ ਹੈ ਕਿ ਪੰਜਾਬ ਇੱਕ ਪਹਿਲਾ ਸੂਬਾ ਹੈ ਜਿਹਨੇ ਇੰਨੀ ਵੱਡੀ ਸਿਹਤ ਬੀਮਾ ਯੋਜਨਾ ਲਿਆਂਦੀ ਹੈ। ਉਹਦੇ ਲਈ ਕਹਿੰਦੇ ਹੁਣ ਸਰਗਰਮੀਆਂ ਸ਼ੁਰੂ ਹੋ ਗਈਆਂ, ਕਾਰਡ ਬਣਨੇ ਸ਼ੁਰੂ ਹੋ ਗਏ ਹੈ, ਸਿਹਤ ਨਾਲ ਸੰਬੰਧਿਤ ਉਹ ਕਾਰਡ ਦਿਖਾਉਣਗੇ ਹਸਪਤਾਲ ਜਾ ਕੇ, ਤੇ ਹੋਰ ਕੋਈ ਇੱਦਾਂ ਦਾ ਖਾਸ ਇਹਦੇ 'ਚ ਕੋਈ ਗੁੰਝਲਦਾਰ ਕੰਮ ਨਹੀਂ ਹੈ। ਉਸ ਆਧਾਰ ਦੇ ਉੱਤੇ ਹਸਪਤਾਲ 'ਚ ਦਾਖਲਾ ਲੈਣਗੇ ਤੇ ਕੋਈ ਵੀ ਮਰੀਜ਼ ਜਿਸ ਤਰ੍ਹਾਂ ਦੀਆਂ ਬਿਮਾਰੀਆਂ ਆਪਣਾ ਇਲਾਜ ਕਰਵਾ ਸਕੇਗਾ। ਇੱਕ ਵੱਡੀ ਪੱਧਰ ਤੇ ਪੰਜਾਬੀਆਂ ਦੇ ਲਈ ਉਹਨਾਂ ਨੇ, ਔਰ ਖਾਸ ਤੌਰ ਤੇ ਜਿਹੜਾ ਨਵਾਂ ਸਾਲ ਆ ਰਿਹਾ ਹੈ, ਉਹ ਤਾਂ ਇਹ ਵੀ ਕਹਿ ਰਿਹਾ ਕਿ ਨਵੇਂ ਸਾਲ ਦੇ ਮੌਕੇ ਤੇ ਇੱਕ ਤਰੀਕੇ ਨਾਲ ਤੋਹਫੇ ਦੇ ਤੌਰ ਤੇ ਇਹ ਜਿਹੜੀ ਸਿਹਤ ਬੀਮਾ ਯੋਜਨਾ ਪੰਜਾਬੀਆਂ ਨੂੰ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ।
ਜੀ
ਜੀ।
ਅੱਗੇ ਵੱਧ ਕੇ ਗੱਲ ਕਰਦੇ ਹਾਂ ਜੀ ਗਿਆਨੀ ਹਰਪ੍ਰੀਤ ਸਿੰਘ ਦੇ ਨੂੰ ਲੈ ਕੇ। ਗਿਆਨੀ ਹਰਪ੍ਰੀਤ ਸਿੰਘ ਦਾ ਇਸਤੀਫਾ ਜੋ ਉਹਨਾਂ ਨੇ ਦਿੱਤਾ ਸੀ, ਉਹਦੇ ਉੱਤੇ ਚਰਚਾ ਚੱਲ ਰਹੀ ਹੈ ਤੇ ਨਵੀਂ akalidal ਪਾਰਟੀ ਤੇ ਪਾਰਟੀ ਵਿੱਚ ਇਹਦੀ ਚਰਚਾ ਚੱਲ ਰਹੀ ਹੈ, ਤੇ ਕੀ ਲੱਗਦਾ ਸਰ ਤੁਹਾਨੂੰ ਵੀ ਨਵੀਂ akalidal ਪਾਰਟੀ ਵਿੱਚ ਇਸ ਤੇ ਉਹਨਾਂ ਦੀ ਕੀ ਸਥਿਤੀ ਹੋਏਗੀ ਇਸ ਇਸਤੀਫੇ ਨੂੰ ਲੈ ਕੇ?
ਗਿਆਨੀ ਹਰਪ੍ਰੀਤ ਸਿੰਘ ਹੁਣੇ ਅਜੇ ਕੁਝ ਮਹੀਨੇ ਪਹਿਲਾਂ ਹੀ ਉਹਨਾਂ ਦੀ ਪੁਨਰ ਸੁਰਜੀਤੀ akalidal ਕਹਿੰਦੇ ਉਹ ਬਣਿਆ, ਤੇ ਕੱਲ੍ਹ ਉਹਨਾਂ ਦੀ ਚੰਡੀਗੜ੍ਹ ਮੀਟਿੰਗ ਸੀ ਜਿੱਥੋਂ ਲੈ ਕੇ ਕਿਆਸਰਾਈਆਂ ਸ਼ੁਰੂ ਹੋ ਗਈਆਂ। ਅਧਿਕਾਰਤ ਤੌਰ ਤੇ ਦੇਖੋ ਕੋਈ ਜਾਣਕਾਰੀ ਆਈ ਨਹੀਂ, ਪਰ ਇਹ ਕਿਹਾ ਜਾ ਰਿਹਾ ਕਿ ਮੀਟਿੰਗ ਦੇ ਅੰਦਰ ਜਦੋਂ ਪਾਰਟੀ ਦੀ ਪਰਫਾਰਮੈਂਸ ਨੂੰ ਲੈ ਕੇ ਗੱਲਬਾਤ ਹੋਈ, ਕਿਧਰੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਹੀ ਹੈ ਇਹ ਗੱਲ ਕਿ ਮੈਂ ਪੰਥ ਲਈ ਕੋਈ ਵੀ ਸੈਕਰੀਫਾਈਸ ਕਰਨ ਲਈ ਤਿਆਰ ਹਾਂ।
ਜੀ
ਹੁਣ ਸੈਕਰੀਫਾਈਸ ਦੇਖੋ ਜਦੋਂ ਅਕਾਲ ਤਖਤ ਦੇ ਜਥੇਦਾਰ ਸੀ ਉਦੋਂ ਕੀਤੀ ਜਾ ਸਕਦੀ, ਉਹ ਤਾਂ ਜਥੇਦਾਰੀ ਉਹਨਾਂ ਕੋਲੇ ਰਹੀ ਨਹੀਂ। ਹੁਣ ਪਾਰਟੀ ਦੀ ਪ੍ਰਧਾਨਗੀ ਹੈ ਉਹ ਹੀ ਛੱਡੀ ਜਾ ਸਕਦੀ ਹੈ, ਹਾਲਾਂਕਿ ਸਿੱਧੇ ਤੌਰ ਤੇ ਗੱਲ ਨਹੀਂ ਕਹੀ। ਔਰ ਜਿਹੜੇ ਪਾਰਟੀ ਦੇ ਆਗੂ ਆ ਉਹ ਵੀ ਕਹਿ ਰਹੇ ਜੀ ਇੱਦਾਂ ਦੀ ਗੱਲ ਨਹੀਂ ਕਹੀ। ਉਹਨਾਂ ਨੇ ਇਹ ਕਿਹਾ ਕਿ ਵੀ ਮੈਂ ਪੰਥਕ ਹਿੱਤਾਂ ਲਈ ਕੋਈ ਵੀ ਜੋ ਪੰਥ ਹੁਕਮ ਲਾਏਗਾ, ਮੈਂ ਉਹਦੇ ਲਈ ਕੁਰਬਾਨੀ ਕਰਨ ਲਈ ਤਿਆਰ ਹਾਂ। ਹੁਣ ਕੁਰਬਾਨੀ ਤਾਂ ਪ੍ਰਧਾਨਗੀ ਦੀ ਹੋ ਸਕਦੀ ਹੈ, ਹੋਰ ਤਾਂ ਇਸ ਵੇਲੇ ਕੋਈ ਇੱਦਾਂ ਦੀ ਮੂਵਮੈਂਟ ਹੈ ਨਹੀਂ ਜਿਹਦੀ ਕੁਰਬਾਨੀ ਦੀ ਗੱਲ ਕੀਤੀ ਜਾ ਸਕੇ।
ਜੀ
ਬੇਸ਼ੱਕ ਸਪਸ਼ਟ ਗੱਲ ਨਹੀਂ ਆਈ, ਪਰ ਇਹ ਗੱਲ ਜ਼ਰੂਰ ਹੈ, ਜਿਹਦੇ ਨਾਲ ਮੀਡੀਆ 'ਚ ਇੱਕ ਵੱਡੀਆਂ ਸਪੈਕੂਲੇਸ਼ਨ ਲੱਗਣੀਆਂ ਸ਼ੁਰੂ ਹੋ ਗਈਆਂ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਆ ਜਿਹੜਾ ਪੁਨਰ ਸੁਰਜੀਤੀ akalidal ਹੈ, ਉਹਦੇ ਅਹੁਦੇ ਤੇ ਬਣੇ ਰਹਿਣਗੇ, ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਔਰ ਇਹ ਸਾਰਾ ਮਾਮਲਾ ਜਿਹੜਾ ਹੈਗਾ, ਜਿਹੜੀ ਕੱਲ੍ਹ ਚੰਡੀਗੜ੍ਹ 'ਚ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਹੀ ਮੀਡੀਆ 'ਚ ਉੱਭਰਨਾ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਮਨਪ੍ਰੀਤ ਇਆਲੀ ਦੇ ਮਾਮਲੇ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਸੀ। ਮਨਪ੍ਰੀਤ ਇਆਲੀ ਦੇ ਉਹਨਾਂ ਦਾ ਹਲਕਾ ਲੁਧਿਆਣੇ ਦਾਖਾ ਪੈਂਦਾ, ਉੱਥੇ ਵੱਡੀ ਗਿਣਤੀ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਚੋਣਾਂ, ਉਹਨਾਂ ਦੇ ਹਮਾਇਤੀ ਉਹਨਾਂ ਦੇ ਹਲਕੇ 'ਚ ਕਹਿ ਲਓ, ਇਲਾਕੇ 'ਚ ਕਹਿ ਲਓ, ਜਿੱਤ ਹੋਈ ਹੈ, ਪਰ ਉਹ ਆਜ਼ਾਦ ਉਮੀਦਵਾਰਾਂ ਦੇ ਤੌਰ ਤੇ ਜਿੱਤੇ ਹੈ। ਹੁਣ ਇਹ ਕਹਿੰਦੇ ਆ ਕਿ ਵੀ ਆਜ਼ਾਦ ਉਮੀਦਵਾਰ ਕਿਉਂ, ਕੀ ਉਹ ਪਾਰਟੀ 'ਚ ਨਹੀਂ ਹੈ? ਹਾਲਾਂਕਿ ਜਿਹੜਾ ਹੈਗਾ ਮਨਪ੍ਰੀਤ ਇਆਲੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰਾ ਪੁਨਰ ਸੁਰਜੀਤ ਜਿਹੜਾ akalidal ਆ, ਉਹਦੇ ਨਾਲ ਕਿਸੇ ਨਾਲ ਵੀ ਆਗੂ ਨਾਲ ਮਤਭੇਦ ਨਹੀਂ ਹੈ। ਪਰ ਇਸ ਗੱਲ ਦਾ ਜਵਾਬ ਫਿਰ ਵੀ ਕਿਧਰੇ ਨਹੀਂ ਆਇਆ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਿਉਂ। ਉਹਨਾਂ ਨੇ ਇੱਕ ਵੱਡਾ ਇਸ਼ਤਿਹਾਰ ਵੀ ਅੱਜ ਮੀਡੀਆ ਦਿੱਤਾ ਗਿਆ, ਜਿਹਦੇ 'ਚ ਉਹਨਾਂ ਨੇ ਮੁਬਾਰਕਾਂ ਦਿੱਤੀਆਂ, ਧੰਨਵਾਦ ਕੀਤਾ ਕਿ ਦੇਖੋ ਜੀ, ਇੰਨੀ ਵੱਡੀ ਗਿਣਤੀ 'ਚ ਜਿਹੜੇ ਕਿ ਆਜ਼ਾਦ ਉਮੀਦਵਾਰ ਉਹਨਾਂ ਦੇ ਹਲਕੇ 'ਚ ਜਿੱਤੇ ਆ।
ਜੀ
ਪਰ ਉਹਦੇ 'ਚ ਮਨਪ੍ਰੀਤ ਇਆਲੀ ਦੀ ਗੱਲ ਜ਼ਰੂਰ ਹੈ, ਕਿਸੇ ਹੋਰ ਪੁਨਰ ਸੁਰਜੀਤ akalidal ਦੇ ਪ੍ਰਧਾਨ ਦੀ, ਕਿਸੇ ਹੋਰ ਆਗੂ ਦੀ ਤਸਵੀਰ ਜਾਂ ਉਹਦੀ ਬੱਲੇ ਬੱਲੇ ਹੁੰਦੀ ਨਜ਼ਰ ਨਹੀਂ ਆ ਰਹੀ। ਸੋ ਅਜੇ ਨਵੀਂ ਨਵੀਂ ਪਾਰਟੀ ਬਣੀ ਹੈ ਤੇ ਉਹਦੇ ਵਖਰੇਵਿਆਂ ਬਾਰੇ ਗੱਲਬਾਤ ਚਰਚਾ ਸ਼ੁਰੂ ਹੋ ਗਈ ਹੈ। ਦੇਖਿਆ ਜਾਏਗਾ ਕਿ ਇਹਦੇ 'ਚ ਕਿੰਨਾ ਸੱਚ ਹੈ ਕਿ ਨਹੀਂ ਹੈ। ਹਾਲਾਂਕਿ ਪਾਰਟੀ ਆਗੂ ਸਾਰੀਆਂ ਗੱਲਾਂ ਡਿਨਾਈ ਕਰ ਰਿਹਾ ਕਿ ਇੱਦਾਂ ਦੇ ਵਖਰੇਵਿਆਂ ਵਾਲੀ ਕੋਈ ਗੱਲ ਨਹੀਂ, ਪਰ ਜਿਹੜੀਆਂ ਗੱਲਾਂ ਆਪਾਂ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ, ਇਹਨਾਂ ਮੁੱਦਿਆਂ ਤੇ ਜਿਹੜਾ ਹੈਗਾ ਪੰਜਾਬੀ ਜਵਾਬ ਤਾਂ ਚਾਹੁੰਦੀ ਹੈ ਕਿ ਸਪਸ਼ਟ ਤੌਰ ਤੇ ਦੱਸਿਆ ਜਾਏ ਕੋਈ ਵਜ੍ਹਾ ਕੀ ਹੈ ਜਿਹਦੇ ਕਰਕੇ ਗੱਲਾਂ ਉੱਠ ਰਹੀਆਂ। ਜੀ
ਜੀ ਸਿੱਧੂ ਸਾਹਿਬ, ਹੁਣ ਅੱਗੇ ਵੱਧਦੇ ਹਾਂ। ਬਾਹਰਲੇ ਮੁਲਕਾਂ ਵਿੱਚ ਜਿਹੜੀ ਸਿੱਖ ਕਮਿਊਨਿਟੀ ਹੈ ਜਾਂ ਕਹਿ ਲਓ ਸਿੱਖ ਭਾਈਚਾਰਾ ਹੈ, ਉਹ ਸਿੱਖੀ ਦੇ ਇਤਿਹਾਸ ਨੂੰ ਲੈ ਕੇ, ਸ਼ਹੀਦੀ ਦਿਹਾੜੇ ਨੂੰ ਲੈ ਕੇ ਇਕੱਠੇ ਹੁੰਦੇ ਨੇ। ਆਪਦੇ ਬੱਚਿਆਂ ਨੂੰ ਇਸ ਦੀ ਅੱਗੇ ਹੋਰ ਜ਼ਿਆਦਾ ਕਹਿ ਲਓ ਨੌਲੇਜ ਦੇਣ ਲਈ ਉਹ ਇਕੱਠੇ ਹੁੰਦੇ ਨੇ ਵੀ ਉਹਨਾਂ ਨੂੰ ਉਹਨਾਂ ਤੱਕ ਪਹੁੰਚ ਸਕੇ ਵੀ ਕੀ ਇਤਿਹਾਸ ਰਿਹਾ ਹੈ ਆਪਣੇ ਸਿੱਖੀ ਦਾ। ਤੇ ਇਹਦੇ ਵਿੱਚ ਸ਼ਹੀਦੀ ਦਿਹਾੜਾ ਇੱਕ ਬਹੁਤ ਵੱਡਾ ਜੋ ਹੈ ਉਹ ਮੂਵਮੈਂਟ ਬਣ ਕੇ ਆਉਂਦਾ ਹੈ। ਨਿਊਜ਼ੀਲੈਂਡ ਵਿੱਚ ਸ਼ਹੀਦੀ ਦਿਹਾੜੇ ਨੂੰ ਲੈ ਕੇ ਸ਼ੁਰੂ ਹੋਣ ਤੋਂ ਬਾਅਦ ਨਗਰ ਕੀਰਤਨ ਰੱਖਿਆ ਗਿਆ ਸੀ ਤੇ ਨਗਰ ਕੀਰਤਨ ਦਾ ਵਿਰੋਧ ਕਰਦੇ ਹੋਏ ਕਈ ਲੋਕੀ ਉੱਥੇ ਬੋਲੇ ਤੇ ਉਹਨਾਂ ਨੇ ਫਿਰ ਨਗਰ ਕੀਰਤਨ ਰੁਕਵਾਤਾ। ਤੇ ਇਹਦੇ ਨਾਲ ਪੰਜਾਬੀ ਕਮਿਊਨਿਟੀ ਨੂੰ, ਸਿੱਖ ਭਾਈਚਾਰੇ ਨੂੰ ਕਾਫੀ ਠੇਸ ਪਹੁੰਚੀ।
ਜੀ ਜੀ
ਕਾਫੀ ਦੁਖਦਾਇਕ ਖਬਰ ਹੈ ਇਹ, ਤੇ ਸਿਰਫ ਨਿਊਜ਼ੀਲੈਂਡ ਹੀ ਨਹੀਂ ਬਲਕਿ ਦੁਨੀਆ ਦੇ ਹਰ ਕੋਨੇ ਵਿੱਚ ਵਸਦੇ ਪੰਜਾਬੀ ਨੂੰ, ਪੰਜਾਬੀ ਲਈ ਇਹ ਕਾਫੀ ਦੁਖਦਾਇਕ ਖਬਰ ਹੈਗੀ ਹੈ। ਤੇ
ਜੀ ਬਿਲਕੁਲ, ਇਹ ਮੰਦਭਾਗੀ ਜਾਣਕਾਰੀ ਹੈ ਜਿਹੜੀ ਤੁਸੀਂ ਸਾਂਝੀ ਕਰ ਰਹੇ ਹੋ। ਦੇਖੋ, ਨਿਊਜ਼ੀਲੈਂਡ ਦੇ ਵਿੱਚ ਇੱਕ ਉੱਥੇ ਇਲਾਕਾ ਹੈ ਆਕਲੈਂਡ, ਉਸ ਖੇਤਰ ਦੇ ਵਿੱਚ ਜਦੋਂ ਉੱਥੇ ਸਿੱਖ ਭਾਈਚਾਰੇ ਦੇ ਲੋਕ ਆਪਣਾ ਜਲੂਸ ਕਰ ਰਹੇ ਸੀ, ਬੜੇ ਧਾਰਮਿਕ ਮਰਿਆਦਾ ਮੁਤਾਬਕ ਬੜੇ ਸ਼ਾਂਤਮਈ ਢੰਗ ਨਾਲ ਉਹਨਾਂ ਵੱਲੋਂ ਜਿਹੜਾ ਨਗਰ ਕੀਰਤਨ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਸੀ।
ਜੀ
ਨਗਰ ਕੀਰਤਨ ਨੂੰ ਉੱਥੋਂ ਦੇ ਸਥਾਨਕ ਲੋਕਾਂ ਵੱਲੋਂ ਅੱਗੇ ਆ ਕੇ ਉਹਦਾ ਵਿਰੋਧ ਕੀਤਾ ਗਿਆ। ਇਹ ਠੀਕ ਹੈ ਕਿ ਪੁਲਿਸ ਦੇ ਦਖਲ ਦੇ ਨਾਲ ਮਾਮਲਾ ਖਤਮ ਹੋ ਗਿਆ, ਪਰ ਆਪਣੇ ਆਪ 'ਚ ਇੱਕ ਵੱਡਾ ਮਾਮਲਾ, ਵੱਡਾ ਵਿਵਾਦ ਉੱਠ ਖੜਿਆ ਹੈ ਕਿ ਆਖਰ ਅਜਿਹਾ ਕਿਉਂ? ਸਿੱਖ ਭਾਈਚਾਰੇ ਨੇ ਤਾਂ ਉੱਥੇ ਬਿਲਕੁਲ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਜਿਹਦੇ ਨਾਲ ਕੋਈ ਇੱਦਾਂ ਦੀ ਗੱਲ ਕਹਿ ਲਈਏ ਕਿ ਭੜਕਾਹਟ ਹੋਈ ਆ। ਉਹ ਸ਼ਾਂਤਮਈ ਤਰੀਕੇ ਨਾਲ ਆਪਣੀ ਧਾਰਮਿਕ ਮਰਿਆਦਾ ਮੁਤਾਬਕ ਜਿਹੜਾ ਨਗਰ ਕੀਰਤਨ ਕੱਢ ਰਹੇ ਸੀ ਤੇ ਉਹਨਾਂ ਸਥਾਨਕ ਲੋਕਾਂ ਦਾ ਵਿਰੋਧ ਜਿਹੜਾ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ।
ਜੀ
ਹਾਲਾਂਕਿ ਜੇ ਡਿਟੇਲ 'ਚ ਜਾਣਕਾਰੀ ਹੋਰ ਵੀ ਉੱਥੋਂ ਦੀ ਸਾਂਝੀ ਹੋਈ, ਉੱਥੇ ਕਿ ਪਾਰਲੀਮੈਂਟ ਮੈਂਬਰ ਹੈ, ਉਹਨਾਂ ਵੱਲੋਂ ਵੀ ਸਿੱਖ ਭਾਈਚਾਰੇ ਦੇ ਮਾਮਲੇ 'ਚ ਹਮਾਇਤ ਕੀਤੀ ਜਾ ਰਹੀ ਹੈ ਕਿ ਉਹ ਨਗਰ ਕੀਰਤਨ ਉਹਨਾਂ ਦਾ ਸਹੀ ਸੀ। ਹੁਣ ਸਿੱਖ ਭਾਈਚਾਰਾ ਇਹ ਤਾਂ ਹੈ ਨਹੀਂ ਕਿ ਇਕੱਲਾ ਹਿੰਦੁਸਤਾਨ 'ਚ ਬੈਠਾ, ਪੰਜਾਬ 'ਚ ਬੈਠਾ, ਦੁਨੀਆ ਭਰ 'ਚ ਸਿੱਖ ਭਾਈਚਾਰਾ ਫੈਲਿਆ ਔਰ ਇਹ ਧਾਰਮਿਕ ਮਾਮਲਾ, ਇਹਦੇ 'ਚ ਉਹਨਾਂ ਦਾ ਧਾਰਮਿਕ ਅਧਿਕਾਰ ਹੈ, ਉਹ ਧਾਰਮਿਕ ਅਧਿਕਾਰ ਦੇ ਚੱਲਦੇ ਹੀ ਉਹਨਾਂ ਵੱਲੋਂ ਨਗਰ ਕੀਰਤਨ ਉੱਥੋਂ ਦੀ ਕੱਢਿਆ ਜਾ ਰਿਹਾ ਸੀ, ਤਾਂ ਰੋਕੇ ਜਾਣਾ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ। ਇਸ ਮਾਮਲੇ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਜਿਹੜਾ ਅਕਾਲ ਤਖਤ ਦੇ ਜਥੇਦਾਰ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਧਾਰਮਿਕ ਹੱਕਾਂ ਨੂੰ ਰੋਕਿਆ ਜਾ ਰਿਹਾ। ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਕਹੀ ਹੈ ਗੱਲ ਕਿ ਇਸ ਮਾਮਲੇ ਦਖਲ ਦਿੱਤਾ ਜਾਵੇ, ਕਿਉਂ ਇਸ ਤਰ੍ਹਾਂ ਦਾ ਵਰਤਾਰਾ ਹੋਇਆ।
ਜੀ
ਪੰਜਾਬ ਦੇ ਮੁੱਖ ਮੰਤਰੀ bhagwantmann, ਉਹਨਾਂ ਨੇ ਵੀ ਕੇਂਦਰ ਕੋਲ ਮਾਮਲਾ ਉਠਾਉਣ ਦੀ ਗੱਲ ਕੀਤੀ ਹੈ। ਕਹਿੰਦੇ ਬੜੀ ਜ਼ਿਆਦਤੀ ਵਾਲੀ ਗੱਲ ਹੈ, ਕਿਉਂ ਦੁਨੀਆ ਭਰ 'ਚ ਫੈਲਿਆ ਹੋਇਆ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ, ਉਹ ਆਪਣਾ ਨਗਰ ਕੀਰਤਨ ਆਪਣੀ ਮਰਿਆਦਾ ਮੁਤਾਬਕ, ਆਪਣੇ ਵਿਸ਼ਵਾਸ ਮੁਤਾਬਕ ਕੱਢ ਰਹੇ ਸੀ ਤੇ ਉਹਨਾਂ ਨੂੰ ਕਿਉਂ ਰੋਕਿਆ ਗਿਆ? ਇਹ ਬੜਾ ਮੰਦਭਾਗਾ ਹੈ, ਇੱਦਾਂ ਦਾ ਟਕਰਾਅ ਨਹੀਂ ਹੋਣਾ ਚਾਹੀਦਾ। ਇਸੇ ਤਰੀਕੇ ਨਾਲ ਦੂਜੀਆਂ ਪਾਰਟੀਆਂ ਦੇ ਆਗੂਆਂ ਵੱਲੋਂ ਵੀ ਲਗਾਤਾਰ, ਜਿਨ੍ਹਾਂ ਦਾ ਆਪਾਂ ਪੁਨਰ ਸੁਰਜੀਤ akalidal ਦਾ ਜ਼ਿਕਰ ਕਰਦੇ ਹਾਂ, ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਵੀ ਇਸ ਦੀ ਆਲੋਚਨਾ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਵੀ ਕਿਹਾ ਕਿ ਧਾਰਮਿਕ ਮਾਮਲਾ ਸਿੱਧੇ ਤੌਰ ਤੇ ਧਾਰਮਿਕ ਹੱਕਾਂ ਤੇ ਸ਼ੱਕ ਹੈ, ਛਾਪਾ ਹੈ। ਹੁਣ ਇਹ ਦੇਖਿਆ ਜਾਏਗਾ ਕਿ ਕੀ ਕੇਂਦਰ ਸਰਕਾਰ ਹੈ ਇਸ ਮਾਮਲੇ ਨੂੰ ਕਿਸ ਤਰ੍ਹਾਂ ਜਿਹੜੀ ਹੈਗੀ ਨਿਊਜ਼ੀਲੈਂਡ ਦੇ ਸਰਕਾਰ ਨਾਲ ਉਠਾਉਂਦੀ ਹੈ, ਕਿਉਂਕਿ ਅਕਸਰ ਬਹੁਤ ਸਾਰੇ ਮਾਮਲਿਆਂ 'ਚ ਅਸੀਂ ਦੇਖਦੇ ਹਾਂ ਕਿ ਜਿਹੜੀ ਕੇਂਦਰ ਸਰਕਾਰ ਹੈ, ਜੇ ਇੱਦਾਂ ਜਿਹੜੇ ਬਾਹਰ ਸਾਡਾ ਭਾਈਚਾਰਾ ਵਸਦਾ ਹੈ, ਹਿੰਦੁਸਤਾਨੀ ਹੈ, ਚਾਹੇ ਉਹ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਕ੍ਰਿਸਚੀਅਨ ਹੈ, ਚਾਹੇ ਹਿੰਦੂ ਹੈ, ਜੇ ਉਹ ਭਾਰਤੀ ਹੈ ਤਾਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਉਹਨਾਂ ਦੇ ਨਾਲ ਕੋਈ ਜ਼ਿਆਦਤੀ ਹੁੰਦੀ ਹੈ, ਤਾਂ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਸੰਬੰਧਿਤ ਸਰਕਾਰ ਦੇ ਨਾਲ ਮਾਮਲਾ ਉਠਾਉਣਾ।
ਜੀ
ਹੁਣ ਸਾਰੀਆਂ ਧਿਰਾਂ ਵੱਲੋਂ, ਪੰਜਾਬ ਦੀਆਂ ਧਿਰਾਂ ਵੱਲੋਂ, ਪਾਰਲੀਮੈਂਟ ਮੈਂਬਰਾਂ ਵੱਲੋਂ ਇਹ ਮਾਮਲਾ ਉਠਾਇਆ ਗਿਆ। ਹੁਣ ਇਹ ਗੱਲ ਤੇ ਨਜ਼ਰ ਬਣੀ ਹੋਈ ਹੈ ਕਿ ਕੇਂਦਰ ਸਰਕਾਰ ਨਿਊਜ਼ੀਲੈਂਡ ਨਾਲ ਇਸ ਮੁੱਦੇ ਨੂੰ ਕਿਵੇਂ ਉਠਾਉਂਦੀ ਹੈ ਤੇ ਕਿਵੇਂ ਇਸ ਮਾਮਲੇ ਦਾ ਨਿਪਟਾਰਾ ਹੋਏਗਾ, ਕਿਉਂਕਿ ਅਜਿਹਾ ਜਿਹੜਾ ਵਿਰੋਧ ਆ, ਦੇਖੋ ਆਪਾਂ ਜਾਣਦੇ ਹਾਂ ਪਹਿਲਾਂ ਅਮਰੀਕਾ 'ਚ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਆਪਣੇ ਢੰਗ ਨਾਲ ਵਿਰੋਧ ਦੂਜੇ ਮੁਲਕਾਂ 'ਚ ਵੀ, ਕਿਤੇ ਇੰਗਲੈਂਡ 'ਚ ਵੀ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ। ਇਸ ਤਰ੍ਹਾਂ ਦਾ ਜਿਹੜਾ ਵਖਰੇਵਿਆਂ ਵਾਲਾ ਜਾਂ ਵਿਰੋਧ ਵਾਲਾ ਜਿਹੜਾ ਮਾਮਲਾ ਦੁਨੀਆ ਜਿਹੜਾ ਵੱਧਦਾ ਨਜ਼ਰ ਆ ਰਿਹਾ, ਇਸ ਨੂੰ ਰੋਕੇ ਜਾਣ ਦੀ ਲੋੜ ਹੈ, ਕਿਉਂਕਿ ਸਿੱਖ ਭਾਈਚਾਰਾ ਤਾਂ ਦੁਨੀਆ ਭਰ 'ਚ ਮਾਨਵਤਾ ਦਾ ਸੁਨੇਹਾ ਦੇਣ ਵਾਲਾ ਭਾਈਚਾਰਾ। ਜਿਸ ਵੀ ਮੁਲਕ ਜਿੱਥੇ ਵੀ ਰਹਿੰਦੇ ਹੋਣ, ਜਿੱਥੇ ਕੋਈ ਮੰਦਭਾਗੀਆਂ ਘਟਨਾਵਾਂ ਚਾਹੇ ਕੁਦਰਤੀ ਆਫਤ ਆਈ ਹੋਵੇ, ਸਭ ਤੋਂ ਪਹਿਲਾਂ ਅੱਗੇ ਆ ਕੇ ਨਾਲ ਮਦਦ ਲਈ ਖੜੇ ਹੁੰਦੇ ਆ। ਸੋ ਇਸ ਤਰ੍ਹਾਂ ਦਾ ਵਰਤਾਰਾ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ। ਉਮੀਦ ਕਰਦੇ ਹਾਂ ਕੇਂਦਰ ਸਰਕਾਰ ਇਸ ਮਾਮਲੇ ਨਿਊਜ਼ੀਲੈਂਡ ਕੋਲੇ ਜ਼ਰੂਰ ਉਠਾਏਗੀ।
ਜੀ, ਧੰਨਵਾਦ ਸਿੱਧੂ ਸਾਹਿਬ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ, ਤੁਹਾਡਾ ਵੀ ਧੰਨਵਾਦ।
ਪ੍ਰੋਗਰਾਮ ਖਤਮ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਵੀਰ ਬਾਲ ਦਿਵਸ ਨੂੰ ਲੈ ਕੇ ਚਰਚਾ ਉੱਠੀ ਹੈ। bjp ਵੱਲੋਂ ਇਹ ਬਿਆਨ ਦਿੱਤਾ ਜਾ ਰਿਹਾ ਹੈ ਵੀ ਇਸ ਨੂੰ ਵੀਰ ਬਾਲ ਦਿਵਸ ਹੀ ਕਹਾਇਆ ਜਾਏ, ਜਦਕਿ ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਵੀ ਇਹਨੂੰ ਸ਼ਹੀਦੀ ਦਿਹਾੜੇ ਦੇ ਨਾਂ ਤੋਂ ਮੰਨਿਆ ਜਾਏ ਤੇ ਉਹਨਾਂ ਦਾ ਪੱਖ ਰੱਖਿਆ ਜਾਏ ਅੱਗੇ। ਅੱਜ ਦੀ ਖਬਰਾਂ 'ਚ ਇੰਨਾ ਹੀ ਦੋਸਤੋ, ਅੱਗੇ ਵੱਧ ਕੇ ਕੱਲ੍ਹ ਨੂੰ ਵੀ ਚਰਚਾ ਕਰਾਂਗੇ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹਲੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।